ਅੱਜ ਭਾਰਤੀ ਕਿਸਾਨ ਯੂਨੀਅਨ ਚੜਨੀ ਦੇ ਪੰਜਾਬ ਯੂਥ ਪ੍ਰਧਾਨ ਇੰਦਰਪਾਲ ਸਿੰਘ ਬੈਂਸ ਦੀ ਪ੍ਰਧਾਨਗੀ ਹੇਠ ਗੁਰਦਾਸਪੁਰ ਜੰਮੂ ਅੰਮ੍ਰਿਤਸਰ ਵਿਚੇ ਆਪਣੀਆਂ ਕਿਸਾਨੀ ਮੰਗਾਂ ਲੈ ਕੇ ਸ਼ੰਭੂ ਬਾਰਡਰ ਤੇ ਅੰਦੋਲਨ ਕਰ ਰਹੇ ਕਿਸਾਨਾਂ ਤੇ ਹੋ ਰਹੇ ਅਤਿਆਚਾਰਾਂ ਅਤੇ ਇਸ ਤਰ੍ਹਾਂ ਦੇ ਕਿਸਾਨਾਂ ਦੀ ਹੋਈ ਮੌਤ ਦੇ ਵਿਰੋਧ ਚ ਗੁਰਦਾਸਪੁਰ ਦੇ ਦਬਰੀ ਬਾਈਪਾਸ ਤੇ ਅੰਮ੍ਰਿਤਸਰ ਜੰਮੂ ਨੈਸ਼ਨਲ ਹਾਈਵੇ ਜਾਮ ਕਰਕੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਇਸ ਮੌਕੇ ਇੰਦਰਪਾਲ ਸਿੰਘ ਨੇ ਕਿਹਾ ਕਿ ਕੇਂਦਰ ਸਰਕਾਰ ਦੀ ਸ਼ੈਤੇ ਹਰਿਆਣਾ ਕਿਸਾਨਾਂ ਤੇ ਅਥਰੂ ਗੈਸ ਦੇ ਗੋਲੇ ਛੱਡ ਰਹੀ ਐ ਅਤੇ ਸਿੱਧੀਆਂ ਗੋਲੀਆਂ ਚਲਾ ਰਹੀ ਐ ਉਹਨਾਂ ਦੱਸਿਆ ਕਿ ਬੀਤੇ ਦਿਨ ਇੱਕ ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਗੋਲੀ ਲੱਗਨ ਕਰ ਮੌਤ ਹੋ ਗਈ ਸੀ ਅਤੇ ਹੁਣ ਇਸੇ ਮੋਲ ਦੇ ਵਿੱਚ ਚਾਰ ਕਿਸਮਾਂ ਦੀ ਮੌਤ ਹੋ ਚੁੱਕੀ ਐ ਕੇਂਦਰ ਸਰਕਾਰ ਨਾਲ ਕਿਸਾਨਾਂ ਦੀਆਂ ਚਾਰ ਮੀਟਿੰਗਾਂ ਦੇ ਬਾਵਜੂਦ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਜਿਸ ਕਾਰਨ ਅੱਜ ਭਾਰਤੀ ਕਿਸਾਨ ਯੂਨੀਅਨ ਚੜ੍ਹੋਨੀ ਨੇ ਆਪਣਾ ਗੁੱਸਾ ਜ਼ਾਹਰ ਕਰਦਿਆਂ ਜੰਮੂ ਅੰਮ੍ਰਿਤਸਰ ਨੈਸ਼ਨਲ ਹਾਈਵੇ ਨੂੰ ਜਾਮ ਕਰ ਦਿੱਤਾ ਇਸ ਦੌਰਾਨ ਦੋ ਘੰਟੇ ਗੱਡੀਆਂ ਦਾ ਆਣਾ ਜਾਣਾ ਰੋਕ ਦਿੱਤਾ ਗਿਆ ਅਤੇ ਚਾਰ ਪਾਸਿਓਂ ਆਵਾਜਾਈ ਨੂੰ ਠੱਪ ਕੀਤਾ ਗਿਆ ਉਹਨਾਂ ਮੰਗ ਕੀਤੀ ਹੈ ਕਿ ਇਸ ਅੰਦੋਲਨ ਵਿੱਚ ਮਰਨ ਵਾਲੇ ਕਿਸਾਨ ਨੂੰ ਇਨਸਾਫ ਦਵਾਇਆ ਜਾਵੇ ਅਤੇ ਹਰਿਆਣਾ ਪੁਲਿਸ ਦੇ ਅਧਿਕਾਰੀ ਜਿਸ ਦੀ ਗੋਲੀ ਨਾਲ ਨੌਜਵਾਨ ਦੀ ਮੌਤ ਹੋਈ ਸੀ ਨੂੰ ਸਜ਼ਾ ਦਿੱਤੀ ਜਾਵੇ ਅਤੇ ਉਸ ਖਿਲਾਫ ਐਫ ਆਈ ਆਰ ਦਰਜ ਕਰਕੇ ਨਾਲ ਨਾਲ ਉਹਨਾਂ ਦੀ ਮੰਗ ਕੀਤੀ ਕੇ ਕੇਂਦਰ ਸਰਕਾਰ ਉਹਨਾਂ ਸਾਰੀਆਂ ਮੰਗਾਂ ਨੂੰ ਜਲਦੀ ਤੋਂ ਜਲਦੀ ਪ੍ਰਵਾਨ ਕਰੇ ਜਿਹਨਾਂ ਲੈ ਕੇ ਕਿਸਾਨ ਸ਼ੰਭੂ ਬਾੜ ਦੇ ਤਰਨਾ ਦੇ ਰਹੇ ਹਨ ਜੇਕਰ ਅਜਿਹਾ ਨਾ ਹੋਇਆ ਤਾਂ ਕਿਸਾਨ ਆਗੂਆਂ ਦੇ ਕਹਿਣ ਦੇ ਉਹ ਦਿੱਲੀ ਜਾਣ ਲਈ ਮਜਬੂਰ ਹੋਣਗੇ ਜੀ.ਵੀ.ਸੀ. ਅਪਡੇਟ ਲਈ ਗੁਰਦਾਸਪੁਰ ਤੋਂ ਲੱਪੇਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਰਾਤ ਕਈ ਵਾਰੀ ਜਿਹੜੀ ਲਾਈਟ ਦਾ ਟਾਈਮ ਹੋ ਬੰਦੀਆਂ ਦੀ ਬੱਤੀ ਦਾ ਰਾਤ ਦਾ ਵੀ ਹੁੰਦਾ ਕਿ ਸੱਟਾਂ ਦੀਆਂ ਸਿਰੀਆਂ ਦੇ ਉੱਤੇ ਲੰਘ ਕੇ ਰਾਜਿਆ ਜੇ ਨਾ ਸੁਣਿਆ ਨੂੰ ਪਾਣੀ ਚੰਗ ਜਿੱਤਾ ਅੱਗੇ ਹੁਣ ਗੱਲਾਂ ਕਰਦੇ ਨੇ ਚਾ ਖੱਟਲ ਵਰਗੇ ਕਿ ਅਸੀਂ ਇਹਨਾਂ ਨੂੰ ਐਮਐਸਪੀ ਦੇ ਰਹੇ ਆ ਕਿਹੜੀ ਐਮਐਸਪੀ ਦੇ ਰਹੇ ਹੋ ਤੁਸੀਂ ਜੇ ਸਾਨੂੰ ਐਮਐਸਪੀ ਮਿਲਦੀ ਹੋਵੇ ਤੇ ਸਾਨੂੰ ਚਾਹ ਕਿਉਂਕਿ ਸਾਰਿਆਂ ਦੀ ਦੇ ਦਿੱਲੀ ਕੋਚ ਨਹੀਂ ਹੁੰਦੀ ਜਿਹੜੀ ਜਗ੍ਹਾ ਤੇ ਧਰਨਾ ਚੱਲ ਰਿਹਾ ਉਸੇ ਜਗ੍ਹਾ ਤੇ ਹੀ ਬਹਿ ਜਾਓ ਕਿਉਂਕਿ ਪਹਿਲਾਂ ਹੀ ਸਾਡੇ ਪੰਜਾਬ ਦੀ ਨੌਜਵਾਨੀ ਜਿਹੜੀ ਆ ਕਿਆ ਨੇ ਖਾਲੀ ਸਭ ਨੌਜਵਾਨ ਸਾਡੇ ਮਾਈਗ੍ਰੇਟ ਹੋ ਰਿਹਾ ਬਾਹਰ ਨੂੰ ਔਰ ਜਿਹੜੇ ਰਹਿ ਗਏ ਉਹ ਵੀ ਨਹੀਂ ਜਿਹੜੇ ਐਨਾ ਸਰਕਾਰਾਂ ਤੋਂ ਮਾਰਾ ਲੀਏ ਮੈਂ ਗੁਰਕੀਰਤ ਸਿੰਘ ਆ ਜੀ ਗਈ ਨਹੀਂ ਪਰ ਹਲਕਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਚਡੂਨੀ ਗਰਦਾਸਪੁਰ ਵੇਖੋ ਜੀ ਅੱਜ ਦਾ ਏਜੰਡਾ ਸਾਡਾ ਸੀਗਾ ਜੋ ਸਾਡੇ ਰਾਸ਼ਟਰੀ ਪ੍ਰਧਾਨ ਚਡੂਨੀ ਸਾਹਿਬ ਵੱਲੋਂ ਜਿਹੜੇ ਅੱਜ ਸੀਗਾ ਕੋਲਪੀ ਸਾਡੇ ਜਿਹੜੇ ਕੱਲ ਨੌਜਵਾਨਾਂ ਦੇ ਸ਼ਹੀਦ ਹੋਇਆ ਵਾ ਖਨੋਰੀ ਬਾਰਡਰ ਤੇ ਜਿਹਦੇ ਸਿਰ ਵਿੱਚ ਗੋਲੀ ਵੱਜਣ ਕਾਰਨ ਉਹਨਾਂ ਨੂੰ ਸ਼ਹੀਦੀ ਪ੍ਰਾਪਤ ਹੋਈ ਆ ਤੇ ਉਸ ਚੱਕਰ ਦੇ ਵਿੱਚ ਉਸ ਡੈਜ਼ਿਗਨੇਸ਼ਨ ਦੇ ਵਿੱਚ ਅਸੀਂ ਜਿਹੜਾ ਅੱਜ ਬਬਰੀ ਹਾਈਵੇ ਜਾਮ ਕੀਤਾ ਹੋਇਆ ਸੀਗਾ ਤੇ ਸਾਡੇ ਜਿਹੜੇ ਪੰਜਾਬ 'ਚ ਬਾਕੀ ਵੀ ਵਰਕਰ ਨੇ ਜਿੱਦਾਂ ਵਲੰਟੀਅਰ ਨੇ ਉਹਨਾਂ ਸਾਰਿਆਂ ਨੇ ਨੈਸ਼ਨਲ ਹਾਈਵੇ ਜਾਮ ਕਰਕੇ ਤੇ ਇਸ ਮੀਨ ਕਿ ਇਸ ਡੈਜ਼ਿਗਨੇਸ਼ਨ ਨੂੰ ਇਹ ਜਾਮ ਦਿੱਤਾ ਸੀ ਨੈਸ਼ਨਲ ਹਾਈਵੇ ਸਾਨੂੰ ਇਸ ਕਰਕੇ ਜਾਮ ਕਰਨੇ ਪਏ ਇੱਕ ਤੇ ਅਸੀਂ ਉਸ ਵੀਰ ਨੂੰ ਸ਼ਰਧਾਂਜਲੀ ਦੇ ਦਿੱਤੀ ਆ ਉਸ ਕਰਕੇ ਇਹ ਕਈ ਸਰਕਾਰ ਨੂੰ ਜਿਹੜਾ ਅਸੀਂ ਦਿਖਾਉਣਾ ਚਾਹੁੰਦੇ ਆਂ ਵੀ ਹਾਂ ਜਿਹੜੇ ਇਹ ਕਹਿੰਦੇ ਆ ਵੀ ਪਿੰਡਾਂ 'ਚ ਨੌਜਵਾਨ ਵਗੈਰਾ ਬਣੀ ਨਿਕਲਦੇ ਅਸੀਂ ਉਹ ਵੀ ਦਿਖਾਉਣਾ ਚਾਹੁੰਦੇ ਵੀ ਅੱਜ ਕਿੰਨੀ ਵੱਡੇ ਗਿਣਤੀ ਵਿੱਚ ਇਕੱਠ ਹੋਇਆ ਸੀਗਾ ਜੀ ਨੌਜਵਾਨਾਂ ਦਾ ਤੇ ਉਸ ਚੱਕਰ ਦੇ ਵਿੱਚ ਅਸੀਂ ਅੱਜ ਕੀਤਾ ਸੀਗਾ ਮੈਂ ਲਾਪਰੀ ਸਿੰਘ ਮਨਲਾ ਜਨਾਜਲਨ ਸੈਕਟਰੀ ਭਾਰਤੀ ਕਿਸਾਨ ਜੁਨੀ ਚਰونی ਜੋ ਕੱਲ ਘਟਨਾ ਵਾਪਰੀ ਆ ਖਨੋਰੀ ਬਾਰਡਰ ਤੇ ਇੱਕ ਕਿਸਾਨ ਨੌਜਵਾਨ ਨੂੰ ਜਿਹੜਾ ਸ਼ਹੀਦ ਕਰ ਦਿੱਤਾ ਗਿਆ ਹਰਿਆਣਾ ਪੁਲਿਸ ਵੱਲੋਂ ਉਸ ਦੇ ਇਨਸਾਫ ਦਵਾਉਣ ਲਈ ਜਿਹੜਾ ਅੱਜ ਸਾਡੇ ਰਾਸ਼ਟਰੀ ਪ੍ਰਧਾਨ ਗ੍ਰਾਮ ਸਿੰਘ ਚਰੂਨੀ ਜੀ ਵੱਲੋਂ ਕਾਲ ਦਿੱਤੀ ਗਈ ਸੀ 12 ਮਈ ਤੋਂ ਲੈ ਕੇ 2 ਵੇ ਤੱਕ ਤੇ ਅਸੀਂ ਜਿਹੜਾ ਬੱਬਰੀ ਹਾਈਵੇ ਜਾਮ ਕੀਤਾ ਸੀ ਤੇ ਇਸ ਦੇ ਵਿੱਚ ਨੌਜਵਾਨਾਂ ਨੇ ਵੱਡੀ ਗਿਣਤੀ ਦੇ ਵਿੱਚ ਇੱਕ ਆਨ ਦਾ ਜਿਹੜਾ ਸਬੂਤ ਦਿੱਤਾ ਬਹੁਤ ਜ਼ਿਆਦਾ ਜਿਹੜਾ ਅਸਰ ਪਿਆ ਹੋਇਆ ਤੇ ਲੱਗ ਦੇਖ ਵੀ ਰਿਹਾ ਹੈ ਕਿਉਂਕਿ ਸਰਕਾਰ ਇਸ ਵਾਰ ਪਿਛਲੀ ਵਾਰ ਦੇ ਅੰਦੋਲਨ ਦੇ ਨਾਲੋਂ ਜ਼ਿਆਦਾ ਜਿਹੜੇ ਆ ਸਖਤ ਜਿਹੜੇ ਪ੍ਰਬੰਧ ਕੀਤੇ ਗਏ ਆ ਕਿੰਨਾ ਕਿਤੇ ਪੰਜਾਬ ਦੇ ਕੋਲੋਂ ਜਿਹੜਾ ਹੈ ਸੈਂਟਰ ਸਰਕਾਰ ਦੱਦਦੀ ਹੈ ਕਿਉਂਕਿ ਜਦੋਂ ਵੀ ਕੋਈ ਪ੍ਰੋਟੈਸਟ ਹੁੰਦਾ ਤੇ ਪੰਜਾਬ ਜਿਹੜਾ ਸ਼ੁਰੂ ਕਰਦਾ ਹੈ ਤੇ ਅੰਦੋਲਨ ਫਿਰ ਸਾਰੇ ਹੀ ਦੇਸ਼ਾਂ ਦੇ ਵਿੱਚ ਜਿਹੜਾ ਉਹ ਚੱਲ ਪੈਂਦਾ ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ ਸਾਨੂੰ ਕੋਈ ਚਾਹ ਨਹੀਂ ਸਾਡੇ ਵੀ ਬੱਚੇ ਨੇ ਸਾਡੇ ਪਰਿਵਾਰ ਨੇ ਅਸੀਂ ਸ਼ਰਕਾਂ ਰੋਕਣ ਦੇ ਵਿੱਚ ਅਸੀਂ ਖੁਸ਼ ਨਹੀਂ ਅਸੀਂ ਆਪਣੀ ਜਨਤਾ ਨੂੰ ਜਿਹੜਾ ਟ੍ਰੈਫਿਕ ਜਾਮ ਕਰਕੇ ਚਾਹੀ ਦੁੱਖ ਨਹੀਂ ਦੇਣਾ ਚਾਹੁੰਦੇ ਪਰ ਸਾਡੀ ਮਜਬੂਰੀ ਇਹ ਗੰਦੀਆਂ ਰਾਜਨੀਤੀਆਂ ਸਰਕਾਰਾਂ ਨੇ ਸਾਨੂੰ ਮਜਬੂਰ ਕੀਤਾ ਹੋਇਆ ਇਸ ਤਰ੍ਹਾਂ ਸਾਡੇ ਹੱਕ ਲੈਣ ਲਈ Coaching point in IELTS and spoken English. Also expert in study and visitor visa. Government approved SS Group. Session Chong Hushyarpur.